ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ, ਖੇੜੇ ਅਤੇ ਤੰਦਰੁਸਤੀ ਭਰਿਆ ਹੋਵੇਗਾ। ਅੱਜ ਗੱਲ ਕਰਦੇ ਹਾਂ ਸਿਰ ਪੀੜ ਅਤੇ ਉਸ ਤੋਂ ਨਿਜਾਤ ਪਾਉਣ ਦੇ ਕੁਝ ਤਰੀਕਿਆਂ ਦੀ। ਸਿਰ ਪੀੜ ਜਾਂ ਤਾਂ ਆਪਣੇ ਆਪ ਵਿੱਚ ਹੀ ਇੱਕ ਬਿਮਾਰੀ ਹੈ ਜਾਂ ਕਿਸੇ ਹੋਰ ਬਿਮਾਰੀ ਤੋਂ ਉਤਪੰਨ ਹੁੰਦਾ ਹੈ, ਤਾਂ ਜੇ ਸਾਨੂੰ ਇਹਦੇ ਕਾਰਨ ਦਾ ਪਤਾ ਹੋਵੇ ਤਾਂ ਇਹਦਾ ਇਲਾਜ ਲੱਭਣਾ ਹੋਰ ਵੀ ਸੌਖਾ ਹੋ ਜਾਂਦਾ ਹੈ। ਤਾਂ ਅੱਜ ਆਪਾਂ ਗੱਲ ਕਰਾਂਗੇ ਸਿਰ ਪੀੜ ਤੋਂ ਨਿਜਾਤ ਪਾਉਣ ਦੇ ਕੁਝ ਤਰੀਕਿਆਂ ਦੀ, ਜਿਹੜੇ ਕਿ ਆਸਾਨ ਵੀ ਹਨ ਅਤੇ ਕਿਤੇ ਵੀ ਕੀਤੇ ਜਾ ਸਕਦੇ ਹਨ ਅਤੇ ਇਹਨਾਂ ਨੂੰ ਕਰਨ ਵਿੱਚ ਤੁਹਾਨੂੰ ਕਿਸੇ ਸੰਦ ਜਾਂ ਔਜ਼ਾਰ ਜਾਂ ਕਿਸੇ ਵੀ ਦਵਾਈ, ਚਾਹ, ਜੈਲ ਦੀ ਜ਼ਰੂਰਤ ਨਹੀਂ ਪੈਂਦੀ। ਤਾਂ ਚਲੋ ਆਓ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਧਰਨ ਜਾਂ ਨਾਭੀ ਚੱਕਰ ਦੀ। ਬਹੁਤ ਸਾਰੇ ਲੋਕ ਇਹਨੂੰ ਅਣਗੌਲਿਆਂ ਕਰ ਛੱਡਦੇ ਹਨ, ਪਰ ਜੇ ਅਸੀਂ ਪੁਰਾਤਨ ਆਯੁਰਵੈਦਿਕ ਕਿਤਾਬਾਂ ਨੂੰ ਖੰਗਾਲੀਏ ਤਾਂ ਪਤਾ ਲੱਗਦਾ ਹੈ ਕਿ ਧਰਨ ਦਾ ਆਪਣੀ ਸਹੀ ਥਾਂ ਤੇ ਨਾ ਹੋਣਾ ਬਹੁਤ ਸਾਰੀਆਂ ਬਿਮਾਰੀਆਂ ਨੂੰ ਪੈਦਾ ਕਰਦਾ ਹੈ। ਧਰਨ ਦਾ ਧੁੰਨੀ ਤੋਂ ਉੱਪਰ ਜਾਂ ਥੱਲੇ ਹੋਣਾ ਸਾਡੇ ਸਰੀਰ ਵਿੱਚ ਕਿਸੇ ਬਿਮਾਰੀ ਦੀ ਆਮਦ ਦਾ ਕਾਰਨ ਹੋ ਸਕਦਾ ਹੈ। ਤਾਂ ਇਹਨੂੰ ਠੀਕ ਕਿਵੇਂ ਕਰੀਏ? ਜ਼ਮੀਨ ਤੇ ਜਾਂ ਕਿਸੇ ਪੱਧਰੀ ਥਾਂ ਤੇ ਲੇਟ ਜਾਓ ਤੇ ਆਪਣੀਆਂ ਉਂਗਲਾਂ ਨਾਲ ਧੁੰਨੀ ਨੂੰ ਥੱਲੇ ਨੂੰ ਦਬਾਓ। ਤੁਹਾਨੂੰ ਦਿਲ ਦੀ ਧੜਕਣ ਵਰਗਾ ਕੁਝ ਮਹਿਸੂਸ ਹੋਵੇਗਾ। ਜੇ ਇਹ ਧੁੰਨੀ ਦੇ ਬਿਲਕੁਲ ਥੱਲੇ ਹੈ ਤਾਂ ਧਰਨ ਇੱਕਦਮ ਠੀਕ ਹੈ, ਪਰ ਜੇ ਇਹ ਉੱਪਰ ਜਾਂ ਥੱਲੇ ਹੈ ਤਾਂ ਇਹਨੂੰ ਠੀਕ ਕਰਨ ਦੀ ਲੋੜ ਹੈ। ਇਹਨੂੰ ਜਾਂਚਣ ਦਾ ਇੱਕ ਹੋਰ ਸਰਲ ਤਰੀਕਾ ਹੈ। ਹੱਥਾਂ ਦੀਆਂ ਦੋਵੇਂ ਤਲੀਆਂ ਨੂੰ ਮਿਲਾਓ ਤੇ ਤਸਵੀਰ ਵਿੱਚ ਦਿੱਤੇ ਅਨੁਸਾਰ ਰੇਖਾਵਾਂ ਨੂੰ ਇੱਕ ਤੋਂ ਚਾਰ ਤੱਕ ਆਪਸ ਵਿੱਚ ਮਿਲਾਓ। ਜੇਕਰ ਇਹ ਇਕਸਾਰ ਮਿਲਦੀਆਂ ਹਨ ਤਾਂ ਧਰਨ ਬਿਲਕੁਲ ਠੀਕ ਹੈ, ਜੇਕਰ ਨਹੀਂ ਤਾਂ ਇਹਨੂੰ ਠੀਕ ਕਰਨਾ ਪਵੇਗਾ। ਹੁਣ ਗੱਲ ਕਰਦੇ ਹਾਂ ਧਰਨ ਨੂੰ ਠੀਕ ਕਰਨ ਦੇ ਤਰੀਕਿਆਂ ਬਾਰੇ। ਜਿਸ ਪਾਸੇ ਵੀ ਤੁਹਾਨੂੰ ਤੁਹਾਡੀ ਧਰਨ ਮਹਿਸੂਸ ਹੋ ਰਹੀ ਹੈ, ਉਹਨੂੰ ਸਹਿਜੇ-ਸਹਿਜੇ ਪੋਲੇ ਹੱਥਾਂ ਨਾਲ ਧੁੰਨੀ ਵੱਲ ਲਿਜਾਣ ਦੀ ਕੋਸ਼ਿਸ਼ ਕਰੋ। ਜੇਕਰ ਤੁਸੀਂ ਕਿਸੇ ਹੋਰ ਦੀ ਮਦਦ ਕਰ ਰਹੇ ਹੋ ਤਾਂ ਮਰੀਜ਼ ਨੂੰ ਜ਼ਮੀਨ ਤੇ ਜਾਂ ਕਿਸੇ ਪੱਧਰੀ ਥਾਂ ਤੇ ਲਿਟਾਓ ਅਤੇ ਉਹਨਾਂ ਦੇ ਪੈਰਾਂ ਦੇ ਅੰਗੂਠਿਆਂ ਦੀ ਜਾਂਚ ਕਰੋ। ਪੈਰਾਂ ਦੇ ਅੰਗੂਠਿਆਂ ਵਿੱਚ ਅੰਤਰ ਹੋਵੇਗਾ ਅਤੇ ਇੱਕ ਅੰਗੂਠਾ ਦੂਸਰੇ ਤੋਂ ਨਿੱਕਾ ਹੋਵੇਗਾ। ਜਿਹੜਾ ਵੀ ਅੰਗੂਠਾ ਨਿੱਕਾ ਹੈ, ਉਸੇ ਹੀ ਲੱਤ ਦੇ ਗੋਡੇ ਨੂੰ ਫੜ ਕੇ ਉਸ ਅੰਗੂਠੇ ਨੂੰ ਆਪਣੇ ਵੱਲ ਖਿੱਚੋ। ਚਾਰ ਜਾਂ ਪੰਜ ਵਾਰ ਕਰਨ ਤੇ ਇਹ ਅੰਗੂਠਾ ਦੂਸਰੇ ਦੇ ਬਰਾਬਰ ਹੋ ਜਾਵੇਗਾ ਅਤੇ ਧਰਨ ਵੀ ਆਪਣੀ ਨਿਸ਼ਚਿਤ ਥਾਂ ਤੇ ਆ ਜਾਵੇਗੀ। ਸਿਰ ਦਰਦ ਨੂੰ ਦੂਰ ਕਰਨ ਦਾ ਦੂਸਰਾ ਤਰੀਕਾ ਹੈ ਐਕਿਊਪ੍ਰੈਸ਼ਰ ਬਿੰਦੂ ਨੂੰ ਦਬਾਉਣਾ। ਅਲੱਗ-ਅਲੱਗ ਕਾਰਨਾਂ ਕਰਕੇ ਤੁਹਾਨੂੰ ਸਿਰ ਦਰਦ ਹੁੰਦਾ ਹੈ ਤੇ ਅਲੱਗ-ਅਲੱਗ ਬਿੰਦੂਆਂ ਨੂੰ ਦਬਾ ਕੇ ਤੁਹਾਡਾ ਸਿਰ ਪੀੜ ਠੀਕ ਵੀ ਹੋ ਸਕਦਾ ਹੈ। ਜੇ ਤੁਹਾਨੂੰ ਸਿਰ ਪੀੜ ਦੀ ਸਮੱਸਿਆ ਕੰਪਿਊਟਰ ਅੱਗੇ ਬਹਿਣ ਕਰਕੇ ਹੈ ਜਾਂ ਤੁਹਾਡੀ ਨਿਗਾਹ ਪਹਿਲਾਂ ਹੀ ਕਮਜ਼ੋਰ ਹੈ ਤਾਂ ਅੱਖਾਂ ਦੇ ਆਲੇ-ਦੁਆਲੇ ਦੇ ਬਿੰਦੂਆਂ ਨੂੰ ਦਬਾਓ। ਇਹ ਬਿੰਦੂ ਤੁਹਾਡੇ ਹੱਥ ਦੀਆਂ ਪਹਿਲੀਆਂ ਦੋ ਉਂਗਲਾਂ ਦੀਆਂ ਜੜ੍ਹਾਂ ਵਿੱਚ ਵੀ ਮੌਜੂਦ ਹਨ।
ਜੇਕਰ ਸਿਰ ਪੀੜ ਦਾ ਕਾਰਨ ਕੋਈ ਦਿਮਾਗੀ ਸਮੱਸਿਆ ਹੈ ਤਾਂ ਇਹਦੇ ਬਿੰਦੂ ਤੁਹਾਡੇ ਅੰਗੂਠੇ ਵਿੱਚ ਹੁੰਦੇ ਹਨ। ਇਸ ਤੋਂ ਇਲਾਵਾ ਜੇ ਸਿਰ ਪੀੜ ਦਾ ਕਾਰਨ ਮਾਈਗ੍ਰੇਨ ਹੈ ਤਾਂ ਅੰਗੂਠੇ ਅਤੇ ਉਂਗਲ ਦੇ ਵਿਚਕਾਰ ਮਾਸ ਨੂੰ ਦਬਾਓ। ਕਈ ਵਾਰ ਸਰੀਰ ਵਿੱਚ ਗਰਮੀ ਦਾ ਜ਼ਿਆਦਾ ਹੋਣਾ ਵੀ ਸਿਰ ਪੀੜ ਦਾ ਕਾਰਨ ਬਣਦਾ ਹੈ, ਤਾਂ ਜ਼ਿਆਦਾ ਕੰਮ ਕਰਦਾ ਜਿਗਰ ਵੀ ਤੁਹਾਡੇ ਸਰੀਰ ਲਈ ਚੰਗਾ ਨਹੀਂ ਹੈ। ਇਸ ਕਰਕੇ ਜਿਗਰ, ਪੈਨਕ੍ਰੀਆਸ ਤੇ ਗੁਰਦਿਆਂ ਦੇ ਪੁਆਇੰਟ ਨੂੰ ਦੱਬ ਕੇ ਵੀ ਤੁਸੀਂ ਸਿਰ ਪੀੜ ਨੂੰ ਠੀਕ ਕਰ ਸਕਦੇ ਹੋ। ਇਹ ਪੁਆਇੰਟ, ਇਹ ਬਿੰਦੂ ਤੁਹਾਡੇ ਦੋਵੇਂ ਹੱਥਾਂ ਵਿੱਚ ਹੁੰਦੇ ਹਨ। ਸਿਰ ਪੀੜ ਦਾ ਇੱਕ ਹੋਰ ਕਾਰਨ ਹੈ ਸਾਈਨਸ। ਜੇ ਤੁਹਾਡੀ ਸਿਰ ਪੀੜ ਚਿਹਰੇ ਦੇ ਅਗਲੇ ਪਾਸੇ, ਤੁਹਾਡੀਆਂ ਅੱਖਾਂ, ਗੱਲਾਂ ਜਾਂ ਮੱਥੇ ਤੇ ਹੁੰਦੀ ਹੈ ਤਾਂ ਕਾਫੀ ਹੱਦ ਤੱਕ ਹੋ ਸਕਦਾ ਹੈ ਕਿ ਇਹ ਸਾਈਨਸ ਕਰਕੇ ਹੋਵੇ। ਜ਼ਿਆਦਾਤਰ ਸਾਈਨਸ ਦੀ ਸਿਰ ਪੀੜ ਸਵੇਰੇ ਹੁੰਦੀ ਹੈ ਤੇ ਦੁਪਹਿਰ ਤੱਕ ਜਾਂਦਿਆਂ ਠੀਕ ਵੀ ਹੋ ਜਾਂਦੀ ਹੈ। ਇਹਦੇ ਕਾਰਨ ਐਲਰਜੀ, ਇਨਫੈਕਸ਼ਨ ਜਾਂ ਠੰਡ ਲੱਗਣਾ ਵੀ ਹੁੰਦੇ ਹਨ। ਰੈਸਟ ਕਰਨਾ, ਤਰਲ ਪਦਾਰਥ ਪੀਣਾ, ਇਸ ਤੋਂ ਇਲਾਵਾ ਸਾਈਨਸ ਦੇ ਐਕਿਊਪ੍ਰੈਸ਼ਰ ਬਿੰਦੂ ਕੁੱਟਣ ਤੇ ਵੀ ਤੁਹਾਨੂੰ ਸਿਰ ਪੀੜ ਵਿੱਚ ਬਹੁਤ ਜ਼ਿਆਦਾ ਆਰਾਮ ਬਹੁਤ ਛੇਤੀ ਮਿਲੇਗਾ। ਸਾਈਨਸ ਦੇ ਇਲਾਜ ਲਈ ਵੱਖ-ਵੱਖ ਬਿੰਦੂ ਸਰੀਰ ਵਿੱਚ ਵੱਖ-ਵੱਖ ਥਾਂ ਤੇ ਮੌਜੂਦ ਹੁੰਦੇ ਹਨ। ਸਿਰ ਪੀੜ ਦਾ ਮੁੱਖ ਕਾਰਨ ਸਿਰ ਦੀਆਂ ਨਾੜਾਂ ਵਿੱਚ ਆਕਸੀਜਨ ਦਾ ਕਾਫੀ ਮਾਤਰਾ ਵਿੱਚ ਨਾ ਪਹੁੰਚਣਾ ਹੁੰਦਾ ਹੈ। ਜੇਕਰ ਅਸੀਂ ਧਿਆਨ ਦਈਏ ਤਾਂ ਅਸੀਂ ਦਿਨ ਵਿੱਚ ਨੱਕ ਦੀਆਂ ਦੋਵੇਂ ਨਾਲੀਆਂ ਤੋਂ ਸਾਹ ਨਹੀਂ ਲੈਂਦੇ। ਸਾਡੇ ਸਰੀਰ ਵਿੱਚ ਗਰਮੀ ਜਾਂ ਠੰਡ ਹੋਣ ਦੇ ਕਾਰਨ ਅਸੀਂ ਨੱਕ ਦੇ ਦੋਵੇਂ ਅਲੱਗ-ਅਲੱਗ ਹਿੱਸਿਆਂ ਤੋਂ ਸਾਹ ਲੈਂਦੇ ਹਾਂ, ਪਰ ਜੇ ਅਸੀਂ ਨੱਕ ਦੇ ਬੰਦ ਹੋਏ ਹਿੱਸੇ ਤੋਂ ਸਾਹ ਲੈਣ ਦੀ ਕੋਸ਼ਿਸ਼ ਕਰੀਏ ਤਾਂ ਇਹ ਸ਼ੁਰੂ ਵਿੱਚ ਮੁਸ਼ਕਿਲ ਜ਼ਰੂਰ ਜਾਪੇਗਾ, ਪਰ ਅਖੀਰ ਵਿੱਚ ਜ਼ਿਆਦਾ ਆਕਸੀਜਨ ਦੇ ਜਾਣ ਨਾਲ ਔਰ ਉਸ ਨਾੜ ਦੇ ਖੁੱਲ੍ਹਣ ਨਾਲ ਤੁਹਾਡੇ ਸਿਰ ਪੀੜ ਨੂੰ ਰਾਹਤ ਦੇਣ ਵਿੱਚ ਬਹੁਤ ਸਹਾਇਤਾ ਮਿਲੇਗੀ। ਆਮ ਉਪਚਾਰ ਦੇ ਇੱਕ ਬਦਲ ਨੂੰ ਕਾਇਰੋਪ੍ਰੈਕਟਿਕ ਇਲਾਜ ਵੀ ਕਿਹਾ ਜਾਂਦਾ ਹੈ। ਇਹਦੇ ਵਿੱਚ ਰੀੜ੍ਹ ਦੀ ਹੱਡੀ ਅਤੇ ਉਸ ਵਿੱਚੋਂ ਨਿਕਲਣ ਵਾਲੀਆਂ ਨਾੜਾਂ ਦਾ ਇਲਾਜ ਹੁੰਦਾ ਹੈ। ਇਹ ਨਾੜਾਂ ਇੱਕ ਨੈਟਵਰਕ ਬਣਾਉਂਦੀਆਂ ਹਨ ਅਤੇ ਵੱਖ-ਵੱਖ ਅੰਗਾਂ ਨੂੰ ਜਾ ਕੇ ਮਿਲਦੀਆਂ ਹਨ। ਜੇਕਰ ਕਿਸੇ ਅੰਗ ਵਿੱਚ ਸਮੱਸਿਆ ਹੈ ਤਾਂ ਇਹ ਸਾਨੂੰ ਰੀੜ੍ਹ ਦੀ ਹੱਡੀ ਵਿੱਚ ਪਤਾ ਲੱਗਦੀ ਹੈ ਅਤੇ ਇਸੇ ਤਰ੍ਹਾਂ ਰੀੜ੍ਹ ਦੀ ਹੱਡੀ ਤੇ ਪਾਇਆ ਹੋਇਆ ਦਬਾਅ ਕਿਸੇ ਅੰਗ ਉੱਤੇ ਪ੍ਰਭਾਵ ਪਾਉਂਦਾ ਹੈ। ਇਸੇ ਤਰ੍ਹਾਂ ਸਿਰ ਦੇ ਪਿਛਲੇ ਪਾਸੇ, ਧੌਣ ਦੇ ਮਣਕਿਆਂ ਤੇ ਅਤੇ ਮੋਢਿਆਂ ਤੇ ਦਬਾਅ ਪਾਉਣ ਨਾਲ ਸਿਰ ਪੀੜ ਨੂੰ ਠੀਕ ਕਰਨ ਵਿੱਚ ਸਹਾਇਤਾ ਮਿਲਦੀ ਹੈ। ਇਹਨੂੰ ਥੋੜ੍ਹਾ ਜਿਹਾ ਹੋਰ ਸਰਲ ਕਰਨ ਦੇ ਲਈ ਤੁਸੀਂ ਕਿਸੇ ਤੇਲ ਜਾਂ ਕਰੀਮ ਦੀ ਮਾਲਿਸ਼ ਵੀ ਕਰ ਸਕਦੇ ਹੋ।
ਅਖੀਰ ਵਿੱਚ ਇੱਕ ਹੋਰ ਕਾਰਨ ਹੈ ਸਿਰ ਪੀੜ ਦਾ, ਧੌਣ ਦੀਆਂ ਨਾੜਾਂ ਵਿੱਚ ਤਣਾਅ ਦਾ ਹੋਣਾ। ਇਹਨੂੰ ਠੀਕ ਕਰਨ ਲਈ ਬੈਠਿਆਂ ਹੀ ਕੁਝ ਆਸਾਨ ਕਸਰਤਾਂ ਤੁਸੀਂ ਧੌਣ ਦੀਆਂ ਕਰ ਸਕਦੇ ਹੋ, ਜਿਹਦੇ ਨਾਲ ਕਿ ਨਾੜਾਂ ਤਣਾਅ ਮੁਕਤ ਹੁੰਦੀਆਂ ਹਨ ਤੇ ਤੁਹਾਨੂੰ ਸਿਰ ਪੀੜ ਤੋਂ ਨਿਜਾਤ ਮਿਲਦੀ ਹੈ। ਤਾਂ ਇਹ ਸਨ ਕੁਝ ਆਸਾਨ ਉਪਾਅ ਸਿਰ ਪੀੜ ਤੋਂ ਮੁਕਤੀ ਪਾਉਣ ਲਈ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ, ਤਾਂ ਇਹਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।